ਜਿਵੇਂ ਤੁਸੀਂ ਕਈ ਬਿਮਾਰੀ ਦਾ ਕਹਿੰਦੇ ਹੋ ਪੰਦਰਾਂ ਦਿਨ ਚ ਇਲਾਜ, ਕਿਸੇ ਦਾ ਹਫ਼ਤੇ ਚ ਇਲਾਜ, ਇੰਨੀ ਛੇਤੀ ਤਾਂ ਕਹਿੰਦੇ ਐਲੋਪੈਥੀ ਅਸਰ ਨਹੀਂ ਕਰਦੀ ਜਿੰਨੀ ਵੇ- ਛੇਤੀ ਤੁਸੀਂ ਕਹਿੰਦੇ ਆਯੁਰਵੈਦਿਕ ਅਸਰ ਕਰੂਗੀ।
ਦੇਖੋ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਆਯੁਰਵੈਦ 'ਚ।
ਹੂੰ।
ਪਹਿਲਾਂ ਆਯੁਰਵੈਦ ਦੇ ਵਿੱਚ ਸੀਗਾ ਬਹੁਤ ਲੰਬਾ ਲੰਬਾ, ਦੋ ਦੋ ਤਿੰਨ ਤਿੰਨ ਮਹੀਨੇ ਦਵਾਈਆਂ ਖਾਣੀਆਂ, ਉਹ ਹੋ ਜਾਂਦਾ ਸੀ ਕੰਮ। ਲੇਕਿਨ ਹੁਣ ਉਹ ਕੰਮ ਨਹੀਂ ਹੈਗਾ। ਕਾਰਨ ਇਹ ਆ ਵੀ ਪਹਿਲਾਂ ਬੂਟੀ ਚੱਕਣੀ, ਪਾਊਡਰ ਬਣਾਇਆ, ਚਮਚਾ ਚਮਚਾ ਖਾ ਲਿਆ।
ਜੀ।
ਹੁਣ ਉਹ ਕੰਮ ਨਹੀਂ ਹੈਗਾ।
ਹੂੰ।
ਹੁਣ ਤਾਂ ਉਹਦਾ ਐਕਸਟ੍ਰੈਕਟ ਕੱਢਤੇ ਉਹਨਾਂ ਨੇ।
ਹੂੰ।
ਹੁਣ ਜਿੱਥੇ ਇੱਕ ਚਮਚ ਖਾਣਾ ਸੀਗਾ, ਉੱਥੇ ਸਾਨੂੰ ਢਾਈ ਸੌ ਐਮ ਜੀ ਦੇ ਕੈਪਸੂਲ ਚ ਪਾਤਾ ਉਹਦਾ ਰਸ ਕੱਢ ਕੇ। ਹੁਣ ਛੋਟਾ ਜਿਹਾ ਢਾਈ ਸੌ ਐਮ ਜੀ ਦਾ ਕੈਪਸੂਲ ਆ, ਉਹ ਇੱਕ ਚਮਚ ਤੋਂ ਵੱਧ ਕੰਮ ਕਰ ਜਾਂਦਾ।
ਬਿਲਕੁਲ।
ਔਰ ਇੰਨਾ ਮਹੀਨ ਹੁੰਦਾ, ਇੰਨਾ ਬਰੀਕ ਹੁੰਦਾ ਹੈ ਕਿ ਉਹ ਛੇਤੀ ਕੰਮ ਕਰਦਾ।
ਹੂੰ। ਬਿਲਕੁਲ।
ਇਸ ਕਰਕੇ ਬਹੁਤ ਤੇਜ਼ ਹੋ ਗਿਆ ਹੁਣ ਆਯੁਰਵੈਦ। ਇਹੀ ਜੀ ਗੱਲ ਨਹੀਂ, ਜਿਹੜੀਆਂ ਵੀ ਪੈਥੀਆਂ ਹੈਗੀਆਂ ਨੇ, ਨਿਕਲੀਆਂ ਆਯੁਰਵੈਦ ਚੋਂ ਹੀ ਆ।
ਜੀ।
ਇਹ ਨਹੀਂ ਹੈਗੀ ਗੱਲ ਕਿ ਉਹਨਾਂ ਨੇ ਕੁਝ ਕੋਈ ਨਵੀਂ ਚੀਜ਼ ਲਿਆਂਦੀ ਆ।
ਹੂੰ।
ਜੇ ਕੋਈ ਵੀ ਪੈਥੀ ਨੂੰ ਲਾਈਏ ਨਾ, ਤਾਂ ਉਹਨੂੰ ਉਹਦੀ ਬੈਕ ਸਾਈਡ ਤੇ ਜਦੋਂ ਜਾਓਗੇ ਨਾ, ਆਯੁਰਵੈਦ ਹੀ ਨਿਕਲਦਾ।
ਹੂੰ।
ਪਰ ਉਹਨਾਂ ਨੇ ਕਿਸੇ ਰੂਟ, ਕਿਸੇ ਚੀਜ਼ ਦੇ ਨਾਲ ਉਹਨੂੰ ਅੱਗੇ ਲੈ ਆਂਦਾ, ਉਹਨਾਂ ਦੀ ਆਪਣੀ ਦਿਮਾਗ ਆ।
ਜਿਵੇਂ ਤੁਸੀਂ ਕਈ ਬਿਮਾਰੀ ਦਾ ਕਹਿੰਦੇ ਹੋ ਪੰਦਰਾਂ ਦਿਨ ਚ ਇਲਾਜ, ਕਿਸੇ ਦਾ ਹਫ਼ਤੇ ਚ ਇਲਾਜ, ਇੰਨੀ ਛੇਤੀ ਤਾਂ ਕਹਿੰਦੇ ਐਲੋਪੈਥੀ ਅਸਰ ਨਹੀਂ ਕਰਦੀ ਜਿੰਨੀ ਵੇ- ਛੇਤੀ ਤੁਸੀਂ ਕਹਿੰਦੇ ਆਯੁਰਵੈਦਿਕ ਅਸਰ ਕਰੂਗੀ।
ਦੇਖੋ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਆਯੁਰਵੈਦ 'ਚ।
ਹੂੰ।
ਪਹਿਲਾਂ ਆਯੁਰਵੈਦ ਦੇ ਵਿੱਚ ਸੀਗਾ ਬਹੁਤ ਲੰਬਾ ਲੰਬਾ, ਦੋ ਦੋ ਤਿੰਨ ਤਿੰਨ ਮਹੀਨੇ ਦਵਾਈਆਂ ਖਾਣੀਆਂ, ਉਹ ਹੋ ਜਾਂਦਾ ਸੀ ਕੰਮ। ਲੇਕਿਨ ਹੁਣ ਉਹ ਕੰਮ ਨਹੀਂ ਹੈਗਾ। ਕਾਰਨ ਇਹ ਆ ਵੀ ਪਹਿਲਾਂ ਬੂਟੀ ਚੱਕਣੀ, ਪਾਊਡਰ ਬਣਾਇਆ, ਚਮਚਾ ਚਮਚਾ ਖਾ ਲਿਆ।
ਜੀ।
ਹੁਣ ਉਹ ਕੰਮ ਨਹੀਂ ਹੈਗਾ।
ਹੂੰ।
ਹੁਣ ਤਾਂ ਉਹਦਾ ਐਕਸਟ੍ਰੈਕਟ ਕੱਢਤੇ ਉਹਨਾਂ ਨੇ।
ਹੂੰ।
ਹੁਣ ਜਿੱਥੇ ਇੱਕ ਚਮਚ ਖਾਣਾ ਸੀਗਾ, ਉੱਥੇ ਸਾਨੂੰ ਢਾਈ ਸੌ ਐਮ ਜੀ ਦੇ ਕੈਪਸੂਲ ਚ ਪਾਤਾ ਉਹਦਾ ਰਸ ਕੱਢ ਕੇ। ਹੁਣ ਛੋਟਾ ਜਿਹਾ ਢਾਈ ਸੌ ਐਮ ਜੀ ਦਾ ਕੈਪਸੂਲ ਆ, ਉਹ ਇੱਕ ਚਮਚ ਤੋਂ ਵੱਧ ਕੰਮ ਕਰ ਜਾਂਦਾ।
ਬਿਲਕੁਲ।
ਔਰ ਇੰਨਾ ਮਹੀਨ ਹੁੰਦਾ, ਇੰਨਾ ਬਰੀਕ ਹੁੰਦਾ ਹੈ ਕਿ ਉਹ ਛੇਤੀ ਕੰਮ ਕਰਦਾ।
ਹੂੰ। ਬਿਲਕੁਲ।
ਇਸ ਕਰਕੇ ਬਹੁਤ ਤੇਜ਼ ਹੋ ਗਿਆ ਹੁਣ ਆਯੁਰਵੈਦ। ਇਹੀ ਜੀ ਗੱਲ ਨਹੀਂ, ਜਿਹੜੀਆਂ ਵੀ ਪੈਥੀਆਂ ਹੈਗੀਆਂ ਨੇ, ਨਿਕਲੀਆਂ ਆਯੁਰਵੈਦ ਚੋਂ ਹੀ ਆ।
ਜੀ।
ਇਹ ਨਹੀਂ ਹੈਗੀ ਗੱਲ ਕਿ ਉਹਨਾਂ ਨੇ ਕੁਝ ਕੋਈ ਨਵੀਂ ਚੀਜ਼ ਲਿਆਂਦੀ ਆ।
ਹੂੰ।
ਜੇ ਕੋਈ ਵੀ ਪੈਥੀ ਨੂੰ ਲਾਈਏ ਨਾ, ਤਾਂ ਉਹਨੂੰ ਉਹਦੀ ਬੈਕ ਸਾਈਡ ਤੇ ਜਦੋਂ ਜਾਓਗੇ ਨਾ, ਆਯੁਰਵੈਦ ਹੀ ਨਿਕਲਦਾ।
ਹੂੰ।
ਪਰ ਉਹਨਾਂ ਨੇ ਕਿਸੇ ਰੂਟ, ਕਿਸੇ ਚੀਜ਼ ਦੇ ਨਾਲ ਉਹਨੂੰ ਅੱਗੇ ਲੈ ਆਂਦਾ, ਉਹਨਾਂ ਦੀ ਆਪਣੀ ਦਿਮਾਗ ਆ।
ਜਿਵੇਂ ਤੁਸੀਂ ਕਈ ਬਿਮਾਰੀ ਦਾ ਕਹਿੰਦੇ ਹੋ ਪੰਦਰਾਂ ਦਿਨ ਚ ਇਲਾਜ, ਕਿਸੇ ਦਾ ਹਫ਼ਤੇ ਚ ਇਲਾਜ, ਇੰਨੀ ਛੇਤੀ ਤਾਂ ਕਹਿੰਦੇ ਐਲੋਪੈਥੀ ਅਸਰ ਨਹੀਂ ਕਰਦੀ ਜਿੰਨੀ ਵੇ- ਛੇਤੀ ਤੁਸੀਂ ਕਹਿੰਦੇ ਆਯੁਰਵੈਦਿਕ ਅਸਰ ਕਰੂਗੀ।
ਦੇਖੋ, ਪਹਿਲਾਂ ਵਾਲਾ ਕੰਮ ਨਹੀਂ ਰਿਹਾ ਆਯੁਰਵੈਦ 'ਚ।
ਹੂੰ।
ਪਹਿਲਾਂ ਆਯੁਰਵੈਦ ਦੇ ਵਿੱਚ ਸੀਗਾ ਬਹੁਤ ਲੰਬਾ ਲੰਬਾ, ਦੋ ਦੋ ਤਿੰਨ ਤਿੰਨ ਮਹੀਨੇ ਦਵਾਈਆਂ ਖਾਣੀਆਂ, ਉਹ ਹੋ ਜਾਂਦਾ ਸੀ ਕੰਮ। ਲੇਕਿਨ ਹੁਣ ਉਹ ਕੰਮ ਨਹੀਂ ਹੈਗਾ। ਕਾਰਨ ਇਹ ਆ ਵੀ ਪਹਿਲਾਂ ਬੂਟੀ ਚੱਕਣੀ, ਪਾਊਡਰ ਬਣਾਇਆ, ਚਮਚਾ ਚਮਚਾ ਖਾ ਲਿਆ।
ਜੀ।
ਹੁਣ ਉਹ ਕੰਮ ਨਹੀਂ ਹੈਗਾ।
ਹੂੰ।
ਹੁਣ ਤਾਂ ਉਹਦਾ ਐਕਸਟ੍ਰੈਕਟ ਕੱਢਤੇ ਉਹਨਾਂ ਨੇ।
ਹੂੰ।
ਹੁਣ ਜਿੱਥੇ ਇੱਕ ਚਮਚ ਖਾਣਾ ਸੀਗਾ, ਉੱਥੇ ਸਾਨੂੰ ਢਾਈ ਸੌ ਐਮ ਜੀ ਦੇ ਕੈਪਸੂਲ ਚ ਪਾਤਾ ਉਹਦਾ ਰਸ ਕੱਢ ਕੇ। ਹੁਣ ਛੋਟਾ ਜਿਹਾ ਢਾਈ ਸੌ ਐਮ ਜੀ ਦਾ ਕੈਪਸੂਲ ਆ, ਉਹ ਇੱਕ ਚਮਚ ਤੋਂ ਵੱਧ ਕੰਮ ਕਰ ਜਾਂਦਾ।
ਬਿਲਕੁਲ।
ਔਰ ਇੰਨਾ ਮਹੀਨ ਹੁੰਦਾ, ਇੰਨਾ ਬਰੀਕ ਹੁੰਦਾ ਕਿ ਉਹ ਛੇਤੀ ਕੰਮ ਕਰਦਾ।
ਹੂੰ ਬਿਲਕੁਲ।
ਇਸ ਕਰਕੇ ਬਹੁਤ ਤੇਜ਼ ਹੋ ਗਿਆ ਹੁਣ ਆਯੁਰਵੈਦ। ਇਹੋ ਜਿਹੀ ਗੱਲ ਨਹੀਂ, ਜਿਹੜੀਆਂ ਵੀ ਪੈਥੀਆਂ ਹੈਗੀਆਂ ਨੇ, ਨਿਕਲੀਆਂ ਆਯੁਰਵੈਦ ਚੋਂ ਹੀ ਆ।
ਜੀ।
ਇਹ ਨਹੀਂ ਹੈਗੀ ਗੱਲ ਕਿ ਉਹਨਾਂ ਨੇ ਕੁਝ ਕੋਈ ਨਵੀਂ ਚੀਜ਼ ਲਿਆਂਦੀ ਆ। ਜੇ ਕੋਈ ਵੀ ਪੈਥੀ ਨੂੰ ਲਾਈਏ ਨਾ, ਤਾਂ ਉਹਨੂੰ ਉਹਦੀ ਬੈਕ ਸਾਈਡ ਤੇ ਜਦੋਂ ਜਾਓਗੇ ਨਾ, ਆਯੁਰਵੈਦ ਹੀ ਨਿਕਲਣਾ।
ਹੂੰ
ਪਰ ਉਹਨਾਂ ਨੇ ਕਿਸੇ ਰੂਟ, ਕਿਸੇ ਚੀਜ਼ ਦੇ ਨਾਲ ਉਹਨੂੰ ਅੱਗੇ ਲੈ ਆਂਦਾ, ਉਹਨਾਂ ਦੀ ਆਪਣੀ ਦਿਮਾਗ ਆ।